Channel The R N News ਵੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸਵਾਗਤ ਕਰਦਾ ਹਾਂ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਅਸੀਂ ਆਪਣੇ ਚੈਨਲ ਦੇ ਜ਼ਰੀਏ ਪੰਜਾਬ ਦੀਆਂ ਉਹਨਾਂ ਵੱਖ-ਵੱਖ ਸ਼ਖਸੀਅਤਾਂ ਨੂੰ ਤੁਹਾਡੇ ਰੂਬਰੂ ਪੇਸ਼ ਕਰਦੇ ਰਹਿੰਦੇ ਹਾਂ, ਜਿਨ੍ਹਾਂ ਆਪੋ ਆਪਣੀ ਫੀਲਡ 'ਚ, ਆਪੋ ਆਪਣੇ ਖੇਤਰ 'ਚ ਆਪਣੀ ਮਿਹਨਤ ਨਾਲ ਨਾਮਨਾ ਖੱਟਿਆ। ਕਿਉਂਕਿ ਅਕਸਰ ਮੈਂ ਗੱਲ ਕਰਦਾ ਕਿ ਏਜੰਸੀਆਂ ਪੰਜਾਬ ਨੂੰ ਟੈਗ ਕਰਦੀਆਂ ਹਨ ਕਿ ਪੰਜਾਬ ਦੀ ਜਵਾਨੀ ਨਸ਼ੇੜੀ ਹੈ, ਨੌਜਵਾਨ ਨਸ਼ਾ ਕਰਦੇ ਹਨ, ਨੌਜਵਾਨ ਵਿਹਲੇ ਹਨ ਜਾਂ ਵਿਦੇਸ਼ਾਂ ਦਾ ਰੁਖ ਕਰਦੇ ਹਨ ਅਤੇ ਕੰਮਚੋਰ ਹਨ। ਪਰ ਕੁਝ ਐਸੀਆਂ ਤਸਵੀਰਾਂ, ਜ਼ਿਲ੍ਹਾ ਗੁਰਦਾਸਪੁਰ ਦਾ ਪਿੰਡ ਕਾਦੀਆਂ ਗੁੱਜਰਾਂ ਪਹੁੰਚੇ ਆ ਜੀ ਪ੍ਰਿੰਸਪਾਲ ਸਿੰਘ ਦੇ ਘਰ ਦੇ ਵਿੱਚ, ਤਸਵੀਰ ਸਾਂਝੀ ਕਰ ਦਿੰਦੇ ਆ। ਨੌਜਵਾਨ ਦਾ ਕੱਦ ਛੇ ਫੁੱਟ ਦਸ ਇੰਚ। ਅਕਸਰ ਗੱਲਾਂ ਹੁੰਦੀਆਂ ਹਨ ਕਿ ਪੰਜਾਬ ਦੇ ਨੌਜਵਾਨ ਲੰਬੇ ਕੱਦ ਦੇ ਹੁੰਦੇ ਹਨ। ਇਹ ਤਸਵੀਰ ਵੇਖ ਕੇ ਤੁਹਾਨੂੰ ਮਾਣ ਮਹਿਸੂਸ ਹੋਏਗਾ। ਉਸ ਮਾਂ-ਬਾਪ ਨੂੰ ਆਪਣੇ ਪੁੱਤਰ ਤੇ ਮਾਣ ਹੈ, ਕਿਉਂਕਿ ਇੰਡੀਆ ਦੀ ਟੀਮ ਵੱਲੋਂ ਬਾਸਕਟਬਾਲ ਖੇਡਦੇ ਹਨ ਅਤੇ ਆਪਣੀ ਮਿਹਨਤ ਨਾਲ ਲਗਭਗ ਸਾਰੀਆਂ ਕੰਟਰੀਆਂ ਘੁੰਮ ਚੁੱਕੇ ਹਨ, ਕਈ ਅਵਾਰਡ ਜਿੱਤ ਚੁੱਕੇ ਹਨ, ਕਈ ਮੈਡਲ ਜਿੱਤ ਚੁੱਕੇ ਹਨ। ਤਸਵੀਰਾਂ ਤੁਹਾਡੀ ਸਕਰੀਨ ਤੇ ਉਹਨਾਂ ਸਾਰੀਆਂ ਮੈਡਲਾਂ ਦੀਆਂ ਵਿਖਾ ਰਹੇ ਹਾਂ, ਪਰ ਸਭ ਤੋਂ ਵੱਡੀ ਪਲੱਸ ਪੁਆਇੰਟ ਪੰਜਾਬ ਦੀ ਉਹ ਜਵਾਨੀ ਤੁਹਾਡੇ ਰੂਬਰੂ ਪੇਸ਼ ਕਰ ਰਹੇ ਹਾਂ, ਜਿਸ ਜਵਾਨੀ ਨੂੰ ਵੇਖ ਕੇ ਤੁਹਾਨੂੰ ਮਾਣ ਮਹਿਸੂਸ ਹੋਏਗਾ ਅਤੇ ਤੁਸੀਂ ਵੀ ਚਾਹੋਗੇ ਕਿ ਸਾਡੇ ਧੀਆਂ ਪੁੱਤਰ ਇਸ ਤਰ੍ਹਾਂ ਦੇ ਹੋਣ, ਇਸ ਤਰ੍ਹਾਂ ਮਿਹਨਤ ਕਰਨ ਅਤੇ ਆਪੋ ਆਪਣੀ ਫੀਲਡ 'ਚ ਨਾਮਨਾ ਖੱਟਣ। ਆਓ ਗੱਲਬਾਤ ਕਰਦੇ ਹਾਂ। ਪ੍ਰਿੰਸ ਭਾਜੀ, ਸਭ ਤੋਂ ਪਹਿਲਾਂ ਮੁਬਾਰਕਾਂ, ਕਿਉਂਕਿ ਤੁਸੀਂ ਪੰਜਾਬ ਦੀ ਉਸ ਜਵਾਨੀ ਨੂੰ ਰਿਪਰੈਜ਼ੈਂਟ ਕਰ ਰਹੇ ਹੋ ਜਿਸ ਜਵਾਨੀ ਤੇ ਕਦੀ ਮਾਣ ਹੁੰਦਾ ਸੀ ਔਰ ਮਾਣ ਕਰਨਾ ਚਾਹੀਦਾ ਹੈ। ਕੀ ਕਹਿਣਾ ਚਾਹੁੰਦੇ ਹੋ ਸਭ ਤੋਂ ਪਹਿਲਾਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ?
ਧੰਨਵਾਦ ਜੀ ਸਾਡੇ ਸਾਰਿਆਂ ਦਾ, ਸਾਡੇ ਵੱਲੋਂ ਸਾਰਿਆਂ ਦਾ ਕਿ ਤੁਸੀਂ ਇੱਥੇ ਪਹੁੰਚੇ ਹੋ। ਬਹੁਤ ਵਧੀਆ ਲੱਗਦਾ ਜੀ, ਕਿਉਂਕਿ ਆਪਾਂ ਪੰਜਾਬ ਟੀਮ ਵੱਲੋਂ ਖੇਡਦਾ ਔਰ ਇੰਡੀਆ ਟੀਮ ਵੱਲੋਂ ਏਸ਼ੀਆ ਕੱਪ ਕੁਆਲੀਫਾਈ ਕੀਤੀ, ਕੰਮ ਕੀਤੇ ਆ, ਬਹੁਤ ਵਧੀਆ ਲੱਗਾ ਜੀ। ਔਰ ਇੱਦਾਂ ਹੀ ਮਿਹਨਤ ਕਰਦੇ ਰਹਾਂਗੇ ਔਰ ਅੱਗੇ ਵੀ ਵਧੀਆ ਇੰਡੀਆ ਟੀਮ ਵੱਲੋਂ ਔਰ ਇੰਡੀਆ ਦਾ ਨਾਂ, ਪੰਜਾਬ ਦਾ ਨਾਂ ਰੋਸ਼ਨ ਕਰਾਂਗੇ ਜੀ।
ਪ੍ਰਿੰਸ ਜੀ, ਗੱਲ ਕਰੀਏ ਬਾਸਕਟਬਾਲ ਪੰਜਾਬ 'ਚ ਬਹੁਤ ਘੱਟ ਲੋਕ ਜਾਣਦੇ ਨੇ, ਖੇਡਦੇ ਨੇ, ਪਰ ਤੁਹਾਨੂੰ ਕਿੱਦਾਂ ਰੁਝਾਨ ਪੈਦਾ ਹੋਇਆ, ਸ਼ੌਂਕ ਕਿੱਦਾਂ ਪੈਦਾ ਕਿ ਬਾਸਕਟਬਾਲ ਦੀ ਫੀਲਡ 'ਚ ਹੀ ਜਾਣਾ? ਕਿਉਂਕਿ ਬਹੁਤ ਸਾਰੇ ਲੋਕੀ ਇੰਡੀਆ ਦੀ ਗੱਲ ਕਰੀਏ ਕ੍ਰਿਕਟ ਦੇ ਦੀਵਾਨੇ ਨੇ, ਹੋਰ ਗੇਮਾਂ ਦੇ ਦੀਵਾਨੇ ਨੇ, ਬਾਸਕਟਬਾਲ 'ਚ ਜਾਣਾ ਹੀ ਕਿਉਂ ਤੁਸੀਂ ਚੂਜ਼ ਕੀਤਾ ਇਹਨੂੰ?
ਬਾਸਕਟਬਾਲ ਜੀ, ਕਿਉਂਕਿ ਮੇਰੇ ਹਾਈਟ ਕਾਫੀ ਲੰਬੀ ਸੀ। ਜਦੋਂ ਮੈਂ ਪਹਿਲਾਂ ਵਾਲੀਬਾਲ ਖੇਡਦੇ ਸੀ ਉੱਦਾਂ ਹੀ ਪਿੰਡ 'ਚ ਨੋਰਮਲੀ, ਮਤਲਬ ਜਿੱਦਾਂ ਸਾਰੇ ਪਿੰਡਾਂ 'ਚ ਗਰਾਊਂਡਾਂ ਹੁੰਦੀਆਂ, ਉੱਥੇ ਵਾਲੀਬਾਲ ਖੇਡਦੇ ਸੀ। ਔਰ ਫਿਰ ਲੁਧਿਆਣੇ ਜਾ ਕੇ ਮੈਂ ਬਾਸਕਟਬਾਲ ਸਟਾਰਟ ਕੀਤਾ ਜੀ ਖੇਡਣਾ। ਉੱਥੇ ਜਾ ਕੇ ਮੈਨੂੰ ਪਤਾ ਲੱਗਾ ਜੀ, ਮੈਨੂੰ ਲੋਧੀ ਨੰਗਲੀਆ ਦੇ ਬੇਟੇ ਸਾਹਿਬ ਬੇਟੇ ਨੇ ਉਹ ਜਿੰਮੀ ਭਾਈ, ਉਹਨਾਂ ਨੇ ਮੈਨੂੰ ਉੱਥੋਂ ਉੱਥੋਂ ਦੇ ਬਾਰੇ ਦੱਸਿਆ ਜੀ ਕਿ ਉੱਥੇ ਮੇਰੀ ਕੋਚ ਸਾਹਿਬ ਨਾਲ ਗੱਲ ਕਰਾਈ ਜੀ, ਕੁਲਕੁਲ ਕੋਚ ਸਾਹਿਬ, ਜੈਪਾਲ ਕੋਚ ਸਾਹਿਬ, ਤੇਜਾ ਸਿੰਘ ਧਾਲੀਵਾਲ, ਉਹਨਾਂ ਨਾਲ ਮਿਲਾਇਆ ਜੀ। ਅਤੇ ਉੱਥੇ ਜਾ ਕੇ ਮੈਂ ਪ ਪਹਿਲੀ ਵਾਰੀ ਬਾਸਕਟਬਾਲ ਦੇਖੀ ਸੀਗੀ ਔਰ ਗਰਾਊਂਡ ਵੀ ਵੇਖਿਆ ਉੱਥੇ ਆ ਕੇ ਪਹਿਲਾਂ ਹੀ ਪਹਿਲੀ ਵਾਰੀ ਦੋ ਹਜ਼ਾਰ ਸੋਲਾਂ ਸੋਲਾਂ 'ਚ ਜੀ।
ਹੁਣ ਤੇ ਪ੍ਰਿੰਸ ਨੂੰ ਕਾਫੀ ਲੋਕ ਜਾਣਦੇ ਨੇ। ਮੈਂ ਉਸ ਸਮੇਂ ਦੀ ਗੱਲ ਥੋੜ੍ਹੀ ਸਾਂਝੀ ਕਰਨਾ ਚਾਹੁੰਦਾ ਜਦੋਂ ਪ੍ਰਿੰਸ ਨੂੰ ਕੋਈ ਜਾਣਦਾ ਨਹੀਂ ਸੀ। ਪ੍ਰਿੰਸ ਪਹਿਲੀ ਵਾਰੀ ਗਰਾਊਂਡ 'ਚ ਗਿਆ ਬਾਸਕਟਬਾਲ ਦੀ 'ਚ, ਕੀ ਮਨ 'ਚ ਜਜ਼ਬਾਤ ਸੀ, ਕੀ ਮਨ 'ਚ ਸੋਚ ਸੀ? ਟਫ ਲੱਗਦਾ ਸੀ ਜਾਂ ਲੱਗਦਾ ਸੀ ਕਿ ਮੈਂ ਸਹੀ ਫੀਲਡ 'ਚ ਜਾ ਰਿਹਾ? ਫਿਰ ਕਿੰਨੀ ਕੁ ਮਿਹਨਤ ਪ੍ਰਿੰਸ ਨੂੰ ਉਸ ਟਾਈਮ ਕਰਨੀ ਪਈ?
ਨਹੀਂ, ਜਦੋਂ ਮੈਂ ਪਹਿਲੀ ਵਾਰੀ ਉੱਥੇ ਗਿਆ ਸੀ, ਜੈਪਾਲ ਕੋਚ ਸਾਹਿਬ ਹੁੰਦੇ ਸੀ ਮੇਰੇ ਕੋਲ ਮੇਰੇ ਨਾਲ, ਉਹਨਾਂ ਨੇ ਮੈਨੂੰ ਪ ਪਹਿਲੇ ਦਿਨ ਤੋਂ ਹੀ ਬਹੁਤ ਮੋਟੀਵੇਟ ਕੀਤਾ ਕਿ ਤੂੰ ਵਧੀਆ ਪਲੇਅਰ ਬਣੇਗਾ। ਔਰ ਮੈਂ ਵੀ ਮੈਨੂੰ ਵੀ ਸ਼ੌਂਕ ਸੀਗਾ ਕਿ ਮੈਂ ਵਧੀਆ ਪਲੇਅਰ ਬਣਨਾ, ਬਸ ਇੱਕੋ ਹੀ ਚੀਜ਼ ਮਨ 'ਚ ਚੱਲਦੀ ਕਿ ਬੈਸਟ ਪਲੇਅਰ ਬਣਨਾ ਅਤੇ ਵੱਧ ਤੋਂ ਵੱਧ ਟਾਈਮ ਗਰਾਊਂਡ ਨੂੰ ਦਿੱਤਾ। ਔਰ ਜੈਪਾਲ ਕੋਚ ਸਾਹਿਬ ਵੀ ਉਹ ਮੈਨੂੰ ਦੁਪਹਿਰੇ ਵੀ ਐਕਸਟਰਾ ਟਾਈਮ ਲਾਉਂਦੇ ਸੀ ਮੇਰੇ 'ਤੇ। ਸਾਰੇ ਪਲੇਅਰ ਮਤਲਬ ਅਕੈਡਮੀ 'ਚ ਸਵੇਰੇ ਸ਼ਾਮ ਪ੍ਰੈਕਟਿਸ ਹੁੰਦੀ ਸੀ, ਉਹ ਮੈਨੂੰ ਦੁਪਹਿਰੇ ਵੀ ਉਠਾ ਕੇ ਮੇਰੇ 'ਤੇ ਐਕਸਟਰਾ ਟਾਈਮ ਲਾਉਂਦੇ ਸੀ ਕਿ ਮੈਨੂੰ ਕਿ ਮੈਂ ਅਤੇ ਮੈਨੂੰ ਵੀ ਬਹੁਤ ਵਧੀਆ ਲੱਗਦਾ ਸੀ, ਮੈਨੂੰ ਚਾਅ ਸੀਗਾ ਅੰਦਰੋਂ ਕਿ ਮੈਂ ਵਧੀਆ ਪਲੇਅਰ ਬਣਾ।
ਤੇ ਪ੍ਰਿੰਸ ਜੀ, ਕਿੰਨੀ ਕੁ ਸਖਤ ਮਿਹਨਤ ਕਰਨੀ ਪੈਂਦੀ ਹੈ? ਜੇ ਮੈਂ ਬਾਸਕਟਬਾਲ ਦੀ ਗੱਲ ਕਰਾਂ, ਇਸ ਗੇਮ ਨੂੰ ਲੈ ਕੇ ਕਿੰਨੀ ਕੁ ਸਖਤ ਮਿਹਨਤ ਕਰਨੀ ਪੈਂਦੀ ਹੈ, ਕੀ ਰੂਟੀਨ ਹੁੰਦੀ ਹੈ ਤੁਹਾਡੀ ਤੇ ਕਿਸ ਤਰ੍ਹਾਂ ਦੀ ਖੁਰਾਕ ਤੁਸੀਂ ਲੈਂਦੇ ਹੋ?
ਮਿਹਨਤ ਬਹੁਤ ਜ਼ਿਆਦਾ ਕਰਨੀ ਪੈਂਦੀ ਹੈ ਜੀ, ਕਿਉਂਕਿ ਜਿੰਮ 'ਚ ਵੀ ਸਾਨੂੰ ਵਰਕ ਕਰਨਾ ਪੈਂਦਾ, ਗਰਾਊਂਡ 'ਚ, ਕੋਰਟ 'ਚ ਸਟਰੈਂਥ, ਸਪੀਡ ਸਾਰਾ ਕੁਝ ਬਹੁਤ, ਮਤਲਬ ਵਰਲਡ ਦੀ ਨੰਬਰ ਵਨ ਸਪੀਡ 'ਚ ਗੇਮ ਹੈ ਜੀ ਇਹ ਬਾਸਕਿਟਬਾਲ, ਅਤੇ ਫੁੱਲ ਭੱਜਣਾ ਪੈਂਦਾ ਜੀ ਅਤੇ ਮਤਲਬ ਦੋ ਘੰਟੇ ਪ੍ਰੈਕਟਿਸ ਕਰਨੀ ਪੈਂਦੀ ਹੈ। ਚਾਲੀ ਮਿੰਟ ਦੀ ਚਾਲੀ ਮਿੰਟ ਦੀ ਗੇਮ ਹੁੰਦੀ ਹੈ, ਚਾਲੀ ਮਿੰਟ ਲਈ ਵਧੀਆ ਖੇਡਣ ਲਈ, ਕਿਉਂਕਿ ਇੱਕ ਪਲੇਅਰ ਮਸਾਂ ਹੀ ਵੀਹ ਕੁ ਮਿੰਟ ਖੇਡਦਾ ਜੀ, ਪੰਦਰਾਂ ਤੋਂ ਵੀਹ ਮਿੰਟ। ਉਹਦੇ ਵਾਸਤੇ ਸਾਨੂੰ ਰੋਜ਼ ਚਾਰ ਤੋਂ ਪੰਜ ਘੰਟੇ ਟ੍ਰੇਨਿੰਗ ਕਰਨੀ ਪੈਂਦੀ ਆ ਪੂਰੀ ਹਾਰਡ, ਅਤੇ ਫਿਰ ਜਾ ਕੇ ਆਪਾਂ ਉਹ ਜਿਹੜੇ ਵੀਹ ਮਿੰਟ ਸੌਖੇ ਖੇਡਦੇ ਹਾਂ ਜੀ ਗਰਾਊਂਡ 'ਚ।
ਇੱਕ ਬੜੀ ਪਿਆਰੀ ਜਰਸੀ ਤੁਸੀਂ ਪਾਈ ਹੈ, ਸਕਰੀਨ ਤੇ ਦਰਸ਼ਕ ਵੇਖਣਗੇ, ਇਗਨਾਈਟ ਲਿਖਿਆ ਉੱਪਰ। ਇਹ ਥੋੜ੍ਹਾ ਕਲੱਬ ਬਾਰੇ, ਜਦੋਂ ਤੁਸੀਂ ਖੇਡੇ ਹੋ, ਕਿੱਦਾਂ ਸਬੱਬ ਬਣਿਆ, ਫਿਰ ਕਿੱਦਾਂ ਜਾਣ ਦਾ ਮੌਕਾ ਮਿਲਿਆ ਕਲੱਬ ਤੋਂ?
ਇਹ ਜੀ ਮੈਂ ਆਸਟ੍ਰੇਲੀਆ ਟ੍ਰੇਨਿੰਗ ਕੀਤੀ ਸੀ ਐਨ ਬੀ ਏ ਅਕੈਡਮੀ 'ਚ ਦੋ ਇੱਕ ਸਾਲ, ਇਹ ਇੱਕ ਡੇਢ ਸਾਲ। ਉੱਥੋਂ ਮੈਂ ਮੈਨੂੰ ਉਹਨਾਂ ਲਈ ਉਹਨਾਂ ਨੇ ਤਿਆਰ ਕੀਤਾ, ਯੂ ਐਸ ਲਈ ਤਿਆਰ ਕੀਤਾ ਸੀ, ਐਨ ਬੀ ਏ ਲਈ, ਐਨ ਬੀ ਏ ਜੀ ਲੀਗ ਲਈ। ਉੱਥੋਂ ਫਿਰ ਮੈਂ ਉਹਦੇ ਲਈ ਸਿਲੈਕਟ ਕੀਤਾ ਸੀ ਉਹਨਾਂ ਮੈਨੂੰ, ਅਤੇ ਪਹਿਲਾ ਭਾਰਤੀ ਸੀ ਜਿਹੜਾ ਮੈਂ ਉਹਦੇ ਲਈ ਸਿਲੈਕਟ ਹੋਇਆ ਸੀ ਅਮਰੀਕਾ 'ਚ। ਉੱਥੇ ਜਾ ਕੇ ਮੈਂ ਫਿਰ ਖੇਡਿਆ, ਉੱਥੇ ਵੀ ਬਹੁਤ ਹਾਰਡ ਟ੍ਰੇਨਿੰਗ ਕੀਤੀ ਔਰ ਉਹਨਾਂ ਨੂੰ ਸਮਝਿਆ, ਉਹਨਾਂ ਦੀ ਲੈਂਗੁਏਜ ਸਮਝੀ ਗੋ ਅੰਗਰੇਜ਼ਾਂ ਦੀ, ਔਰ ਉਹਨਾਂ 'ਚ ਜਲਦੀ ਹੀ ਮੈਂ ਉਹਨਾਂ 'ਚ ਮਤਲਬ ਵਿਚਰਿਆ ਜੀ।
ਜੇ ਗੱਲ ਕਰੀਏ ਤੇ ਵੱਖ-ਵੱਖ ਕੰਟਰੀਆਂ 'ਚ ਤੁਸੀਂ ਖੇਡੇ ਹੋ, ਵੱਖ-ਵੱਖ ਪਲੇਅਰਾਂ ਨਾਲ ਖੇਡੇ ਹੋ, ਨੀਗਰੋ ਜਾਣੇ ਜਾਂਦੇ ਆ, ਬਹੁਤ ਉੱਚੇ ਲੰਬੇ ਕੱਦ ਦੇ ਹੁੰਦੇ ਆ। ਕਿਹੜੇ ਪਲੇਅਰ ਨਾਲ ਕੰਟਰੀਆਂ ਦੇ ਪਲੇਅਰ ਤੁਹਾਨੂੰ ਲੱਗਦਾ ਕਿ ਜਿਹੜੇ ਟਫ ਹੁੰਦੇ ਆ ਬਾਸਕਟਬਾਲ 'ਚ, ਜਦੋਂ ਤੁਸੀਂ ਖੇਡਦੇ ਹੋ ਤੁਹਾਨੂੰ ਮਨ 'ਚ ਸੋਚ ਹੁੰਦੀ ਹੈ ਕਿ ਨਹੀਂ, ਇਹ ਟੀਮ ਥੋੜ੍ਹੀ ਟਫ ਹੈ, ਉੱਚੇ ਲੰਬੇ ਗੱਭਰੂ ਹੈ ਤੁਹਾਡੇ ਪੰਜਾਬ ਵਰਗੇ, ਇਹਨਾਂ ਨਾਲ ਥੋੜ੍ਹਾ ਟਫ ਕੰਪੀਟੀਸ਼ਨ ਹੋਗਾ, ਕਿਹੜੀ ਟੀਮ ਲੱਗੇ?
ਏਸ਼ੀਆ 'ਚ ਵੀ ਉੱਦਾਂ ਸਾਰੇ ਵਧੀਆ ਟੀਮਾਂ ਜੀ, ਆਪਣੇ ਇੰਡੀ ਇੰਡੀਆ ਦੀ ਟੀਮ ਬਹੁਤ ਵਧੀਆ, ਅਮੈਰੀਕਾ ਦੀਆਂ ਟੀਮਾਂ ਜਿਹੜੀਆਂ ਆਪਣੀਆਂ ਯੂਰਪ ਦੀਆਂ ਟੀਮਾਂ, ਇਹ ਥੋੜ੍ਹੀਆਂ ਟਫ ਆ ਜੀ, ਬਹੁਤ ਜ਼ਿਆਦਾ ਟਫ ਆ। ਅਮੈਰ ਅਮੈਰੀਕਾ ਦੇ ਜੋ ਟੀਮ ਆ ਉਹ ਵੀ ਟਫ ਹੈ ਜੀ, ਬਹੁਤ ਹਾਰਡ ਖੇਡਦੇ ਉਹ ਵੀ ਬਹੁਤ ਜ਼ਿਆਦਾ।
ਹੁਣ ਤੁਸੀਂ ਏਸ਼ੀਆ ਦੇ ਟੂਰਨਾਮੈਂਟ ਵਾਸਤੇ ਜਾ ਰਹੇ ਹੋ, ਕਿਸ ਤਰ੍ਹਾਂ ਦੀ ਤਿਆਰੀ ਤੁਹਾਡੇ ਵੱਲੋਂ ਚੱਲ ਰਹੀ ਹੈ ਤੇ ਕੀ ਸੁਪਨਾ ਲੈ ਕੇ ਜਾ ਰਹੇ ਹੋ ਉੱਥੇ?
ਏਸ਼ੀਆ ਕੱਪ ਲਈ ਆਪਾਂ ਕੁਆਲੀਫਾਈ ਕੀਤੇ ਆ। ਇਸੇ ਪਿਛਲੇ ਮਹੀਨੇ ਆਪਾਂ ਬਹਿਰੀਨ ਗਏ ਸੀ, ਇੱਕ ਇੱਕ ਮੈਚ ਇਰਾਕ ਨਾਲ ਖੇਡੇ ਸੀ, ਇੱਕ ਬਹਿਰੀਨ ਨਾਲ, ਦੋਵੇਂ ਮੈਚ ਆਪਾਂ ਜਿੱਤੇ ਸੀ ਉਹਦੇ ਉਹ ਤਾਂ ਕਰਕੇ ਆਪਾਂ ਏਸ਼ੀਆ ਕੱਪ ਲਈ ਕੁਆਲੀਫਾਈ ਕੀਤੇ ਹਾਂ। ਅਤੇ ਏਸ਼ੀਆ ਕੱਪ ਹੋ ਰਿਹਾ ਅਗਸਤ 'ਚ ਹੀ ਸਾਊਦੀ ਅਰਬ 'ਚ, ਉਹਦੇ ਲਈ ਸਾਡੀ ਮਤਲਬ ਵਧੀਆ ਤਿਆਰੀ ਆ। ਹੁਣ ਆਪਾਂ ਸਾਡਾ ਕੈਂਪ ਲੱਗ ਜਾਣਾ ਫਿਰ ਇੰਡੀਆ ਟੀਮ ਦਾ ਚੇਨਈ, ਅਤੇ ਉਹਦੇ ਵਾਸਤੇ ਟ੍ਰੇਨਿੰਗ ਸਟਾਰਟ ਹੋਏਗੀ ਅਤੇ ਉਹਦੇ ਵਾਸਤੇ ਆਪਾਂ ਐਕਸਪੋਜਰ ਟਰਿਪ ਲਈ ਬਾਹਰ ਵੀ ਜਾ ਰਹੇ ਹਾਂ ਜੀ। ਵੱਖ ਵੱਖ ਕੰਟਰੀਆਂ 'ਚ ਪ੍ਰੈਕਟਿਸ ਮੈਚ ਲਈ ਜਾਵਾਂਗੇ, ਫਿਰ ਏਸ਼ੀਆ ਕੱਪ 'ਚ ਵਧੀਆ ਪਰਫੋਰਮ ਪਰਫੋਰਮ ਕਰਾਂਗੇ।
ਪ੍ਰਿੰਸ ਜੀ, ਜੇ ਗੱਲ ਕਰੀਏ ਤੇ ਵੱਖ-ਵੱਖ ਜਗ੍ਹਾ 'ਤੇ ਤੁਹਾਨੂੰ ਸਨਮਾਨਿਤ ਕੀਤਾ ਗਿਆ, ਪਰ ਜਿਹੜਾ ਪੰਜਾਬ ਦੇ ਮੁੱਖ ਮੰਤਰੀ ਨੇ ਤੁਹਾਨੂੰ ਸਨਮਾਨਿਤ ਕੀਤਾ ਹੈ, ਉਹ ਕਿੱਦਾਂ ਸਬੱਬ ਬਣਿਆ, ਥੋੜ੍ਹਾ ਦੱਸ ਦਈਏ।
ਉਹ ਜੀ ਸਾਡਾ ਨੈਸ਼ਨਲ ਗੇਮਾਂ 'ਚੋਂ ਮੈਡਲ ਆਇਆ ਸੀਗਾ, ਪਿਛਲੇ ਸਾਲ ਵੀ ਆਇਆ ਸੀ, ਇਸ ਸਾਲ ਵੀ ਉੱਤਰਾਖੰਡ ਉੱਤਰਾਖੰਡ 'ਚ ਹੋਏ ਨੈਸ਼ਨਲ ਗੇਮਾਂ। ਅਤੇ ਉਹ ਜੋ ਪਾਲਿਸੀ ਬਣਾਈ ਆ ਪੰਜਾਬ ਸਰਕਾਰ ਨੇ ਕਿ ਜੋ ਪੰਜ ਨੈਸ਼ਨਲ ਗੇਮਾਂ 'ਚੋਂ ਮੈਡਲ ਲੈ ਕੇ ਆਏਗਾ, ਉਹਨੂੰ ਪੰਜ ਲੱਖ ਨਾ ਪੰਜ ਲੱਖ ਰਾਸ਼ੀ ਦਿੱਤੀ ਜਾਊਗੀ। ਅਤੇ ਉਸ ਤੋਂ ਪਹਿਲਾਂ ਵੀ ਜਿਹੜਾ ਏਸ਼ੀਆ ਹਰ ਸਾਲ ਮਤਲਬ ਮ ਮਾਨ ਸਾਹਿਬ ਹਰ ਸਾਲ ਸਨਮਾਨਿਤ ਕਰਦੇ ਆ ਇਸੇ ਤਰ੍ਹਾਂ ਹੀ, ਜਿਸ ਜਿੱਦਾਂ ਪਿਛਲੀ ਵਾਰ ਵੀ ਆਏ, ਪਹਿਲੀ ਵਾਰੀ ਮੈਂ ਇੱਥੇ ਨਹੀਂ ਸੀਗਾ, ਚੇਨਈ ਸੀਗਾ ਅਤੇ ਐਰਕਾ ਮੈਂ ਇੱਥੇ ਸੀ ਅਤੇ ਮੈਂ ਜਾ ਕੇ ਅਟੈਂਡ ਕੀਤਾ ਜੀ ਉੱਥੇ। ਅਤੇ
ਫਿਰ ਕਿਸ ਤਰ੍ਹਾਂ ਮਹਿਸੂਸ ਹੋਇਆ ਜਦੋਂ ਸਟੇਜ ਤੋਂ ਨਾਂ ਅਨਾਉਂਸ ਹੋਇਆ, ਮੁੱਖ ਮੰਤਰੀ ਸਾਹਮਣੇ ਹੋਣ, ਔਰ ਕਿਸ ਤਰ੍ਹਾਂ ਫਿਰ ਮਹਿਸੂਸ ਹੋਇਆ ਆਪਣੀ ਮਿਹਨਤ ਬਾਰੇ, ਇਸ ਗੇਮ ਬਾਰੇ?
ਹਾਂਜੀ, ਬਹੁਤ ਵਧੀਆ ਲੱਗਾ ਜਦੋਂ ਉੱਥੇ ਸਾਰੇ ਪਲੇਅਰ ਬੈਠੇ ਸੀ, ਮਤਲਬ ਓਲੰਪਿਕ ਪਲੇਅਰ ਜਿਹੜੇ ਜਿਨ੍ਹਾਂ ਨੇ ਮੈਡਲ ਆ, ਮੈਡਲਿਸਟ ਪਲੇਅਰ ਸਾਰੇ ਬੈਠੇ ਸੀ ਅਤੇ ਉਹ 'ਚ ਉੱਥੇ ਬਹੁਤ ਵਧੀਆ ਲੱਗਾ ਜਦੋਂ ਨਾਂ ਉਹਨਾਂ ਅਨਾਊਂਸ ਕੀਤਾ, ਜਾ ਕੇ ਆਪਣਾ ਨਾਮ ਲਿਆ ਜੀ, ਬਹੁਤ ਵਧੀਆ ਲੱਗਾ ਜੀ।
ਜਿਹੜੇ ਤੁਹਾਨੂੰ ਜੋਬ ਮਿਲੀ ਹੈ ਰੇਲਵੇ 'ਚ, ਕੀ ਕਹਿਣਾ ਚਾਹੁੰਦੇ ਹੋ ਸਰਕਾਰਾਂ ਬਾਰੇ ਜੋ ਪਲੇਅਰਾਂ ਨੂੰ ਸਪੋਰਟ ਕਰਦੀਆਂ ਨੇ, ਤੇ ਜੋਬ ਬਾਰੇ ਥੋੜ੍ਹੀ ਜਾਣਕਾਰੀ ਦੇ ਦਈਏ, ਕਿਸ ਤਰ੍ਹਾਂ ਦੀ ਜੋਬ ਕਰਨੀ ਪੈਂਦੀ ਹੈ ਜਾਂ ਐਜ਼ ਏ ਪਲੇਅਰ ਜਦੋਂ ਜਾਣਾ ਹੁੰਦਾ ਉਦੋਂ ਤੁਸੀਂ ਜਾਂਦੇ ਹੋ?
ਨਹੀਂ, ਇੰਡੀਅਨ ਰੇਲਵੇ 'ਚ ਮੈਂ ਨੌਕਰੀ ਕਰਦਾ ਜੀ, ਲੁਧਿਆਣੇ ਮੇਰੀ ਡਿਊਟੀ ਆ। ਔਰ ਇਹ ਜਿ ਜਿੰਨਾ ਚਿਰ ਖੇਡ ਆ ਉਨਾ ਚਿਰ ਤਾਂ ਕੋਈ ਡਿਊਟੀ ਨਹੀਂ। ਹੁਣ ਜਦੋਂ ਸਾਡਾ ਮੈਡਲ ਆਇਆ ਸੀਗਾ, ਰੇਲਵੇ ਟੀਮ 'ਚ ਖੇਡਦੇ ਹਾਂ, ਸਾਨੂੰ ਇਹ ਸਾਲ ਇੱਕ ਤਿੰਨ ਸੌ ਤੀਹ ਦਿਨ ਪੂਰਾ ਛੁੱਟੀ 'ਤੇ ਰਹਿੰਦੇ ਹਾਂ ਆਪਾਂ, ਭਾਵੇਂ ਜਿੱਥੇ ਮਰਜ਼ੀ ਜਾਈਏ, ਟ੍ਰੇਨਿੰਗ ਕਰਨੀ ਆਪਣੀ। ਔਰ ਫਿਰ ਆ ਕੇ ਆਪਣੇ ਰੇਲਵੇ ਦਾ ਡਿਪਾਰਟਮੈਂਟ ਦਾ ਇੱਕ ਟੂਰਨਾਮੈਂਟ ਖੇਡਣਾ, ਉਹ ਦਸੰਬਰ ਜਨਵਰੀ 'ਚ ਆਉਂਦਾ, ਇੱਕ ਟੂਰਨਾਮੈਂਟ ਉਹ ਖੇਡਣਾ ਹੁੰਦਾ। ਅਤੇ ਬਸ ਆਪਣੇ ਇੰਡੀਆ ਟੀਮ ਵੱਲੋਂ ਜ਼ਿਆਦਾ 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 ਮਤਲਬ ਸਾਲ ਦੇ ਵਿੱਚ ਜ਼ਿਆਦਾ ਟਾਈਮ ਆਪਾਂ ਇੰਡੀਆ ਟੀਮ ਵੱਲੋਂ ਖੇਡਦੇ ਹਾਂ। ਅਤੇ ਜੋਬ ਅਜੇ ਤਾਂ ਕੋਈ ਜੋਬ ਨਹੀਂ ਕਰਨੀ ਪੈਂਦੀ ਜੀ।
ਪਰਿਵਾਰ ਦੇ ਵਿੱਚ ਕੌਣ ਕੌਣ ਹੈ? ਤੇ ਜੇ ਮੈਂ ਗੱਲ ਕਰਾਂ ਕਿ ਪਰਿਵਾਰ ਦੇ ਸਹਿਯੋਗ ਤੋਂ ਬਿਨਾਂ ਇਨਸਾਨ ਜਿਹੜਾ ਉਹ ਅੱਗੇ ਨਹੀਂ ਵੱਧ ਸਕਦਾ, ਪਰਿਵਾਰ 'ਚ ਕੌਣ ਕੌਣ ਹੈ ਤੇ ਕਿੱਦਾਂ ਦਾ ਸਹਿਯੋਗ ਪਰਿਵਾਰ ਵੱਲੋਂ ਰਹਿੰਦਾ ਹੈ?
ਮੇਰੇ ਡੈਡੀ ਮੰਮੀ ਆ ਜੀ, ਇੱਕ ਵੱਡੀ ਭੈਣ ਹੈ, ਇੱਕ ਵੱਡਾ ਭਰਾ ਜੀ, ਉਹ ਮੇਰਾ ਭਰਾ ਯੂਕੇ ਰਹਿੰਦਾ ਜੀ। ਅਤੇ ਬਹੁਤ ਵਧੀਆ ਸਹਿਯੋਗ ਸੀਗਾ, ਤਾਂ ਹੀ ਕਰਕੇ ਮੈਂ ਇੱਥੇ ਤੱਕ ਪਹੁੰਚਿਆ ਜੀ ਅੱਜ। ਅਤੇ ਤਾਂ ਕਰਕੇ ਮੈਂ ਹਾਰਡ ਵਰਕ ਵੀ ਕੀਤਾ ਸੀਗਾ ਔਰ ਤਾਂ ਕਰਕੇ ਮੈਂ ਇੱਥੇ ਤੱਕ ਪਹੁੰਚਿਆ ਜੀ।
ਜਦੋਂ ਪਿੰਡ ਫ੍ਰੀ ਟਾਈਮ ਆਪਣੇ ਘਰ ਹੁੰਦੇ ਹੋ ਤੁਸੀਂ, ਪ੍ਰਿੰਸ ਦੀ ਰੂਟੀਨ ਕਿਸ ਤਰ੍ਹਾਂ ਦੀ ਹੁੰਦੀ ਹੈ? ਕਿੰਨੇ ਵਜੇ ਪ੍ਰਿੰਸ ਉੱਠਦਾ ਹੈ, ਫਿਰ ਉਸ ਤੋਂ ਬਾਅਦ ਕੀ ਕਰਨਾ ਹੁੰਦਾ? ਕਿਉਂਕਿ ਬਹੁਤ ਸਾਰੇ ਨੌਜਵਾਨ ਜਿਹੜੇ ਬਾਸਕਟਬਾਲ ਦੇ ਪਲੇਅਰ ਹੋਣਗੇ ਜਾਂ ਇਸ ਫੀਲਡ 'ਚ ਜਾਣਾ ਚਾਹਣਗੇ, ਉਹ ਥੋੜ੍ਹੀ ਇਹ ਵੀ ਜਾਣਕਾਰੀ ਲੈਣਾ ਚਾਹੋਗੇ, ਰੂਟੀਨ ਕਿਸ ਤਰ੍ਹਾਂ ਦੀ ਪਲੇਅਰ ਦੀ ਹੁੰਦੀ ਹੈ ਜਦੋਂ ਫ੍ਰੀ ਟਾਈਮ 'ਚ ਵੀ ਘਰ 'ਚ ਹੁੰਦੇ ਆ?
ਘਰ 'ਚ ਹੁਣ ਜਿੱਦਾਂ ਦੋ ਤਿੰਨ ਚਾਰ ਮਹੀਨਿਆਂ ਤੋਂ ਮੈਂ ਬਾਹਰ ਹੀ ਸੀਗਾ, ਬਾਸਕਟਬਾਲ ਬਾਸਕਟਬਾਲ ਖੇਡਦਾ ਰਿਹਾ ਸੀ ਅਤੇ ਥੋੜ੍ਹਾ ਘਰ 'ਚ ਹੁਣ ਥੋੜ੍ਹਾ ਰਿਲੈਕਸ ਆ ਹੁਣ, ਮਤਲਬ ਆਪਣੇ ਟਾਈਮ ਨਾਲ ਉੱਠੀਦਾ, ਕਿਉਂਕਿ ਉੱਥੇ ਤਾਂ ਉੱਠਣਾ ਹੀ ਪੈਂਦਾ ਸੀਗਾ ਟਾਈਮ 'ਤੇ ਇੰਡੀਆ ਟੀਮ ਦੇ ਨਾਲ। ਹੁਣ ਥੋੜ੍ਹਾ ਜਿਹਾ ਰਿਲੈਕਸ ਆ। ਇਹ ਦੋ ਇੱਕ ਹਫ਼ਤਾ ਛੁੱਟੀ 'ਤੇ ਆਇਆ ਸੀਗਾ, ਹੁਣ ਆਪਾਂ ਨਿਊਜ਼ੀਲੈਂਡ ਜਾਣਾ ਖੇਡਣਾ ਅਗਲੇ ਹਫ਼ਤੇ, ਅਤੇ ਤਾਂ ਕਰਕੇ ਹੁਣ ਜਿਹੜਾ ਸਕੈਜੂਲ ਹੈ ਥੋੜ੍ਹਾ ਮੈਂ ਰਿਲੈਕਸ ਚੱਲਣ ਡਿਆ। ਹੁਣ ਥੋੜ੍ਹਾ ਜਿੰਮ ਲਾਈਦਾ ਬਸ ਔਰ ਘਰੇ ਰਹੀਦਾ ਜ਼ਿਆਦਾ।
ਬਾਸਕਟਬਾਲ ਦੀ ਮੈਂ ਗੱਲ ਕਰਾਂ ਤੇ ਪ੍ਰਿੰਸ ਕਿਸ ਪਲੇਅਰ ਨੂੰ ਜ਼ਿਆਦਾ ਵੇਖਦਾ ਵਾ, ਜਿਹਨੂੰ ਆਪਣਾ ਆਈਡੀਅਲ ਮੰਨਦਾ ਇਸ ਫੀਲਡ ਵਿੱਚ, ਤੇ ਫ੍ਰੀ ਟਾਈਮ ਤੇ ਉਹਦੀਆਂ ਵੀਡੀਓ ਜਾਂ ਉਹਦੇ ਮੈਚ ਜ਼ਿਆਦਾ ਵੇਖਦੇ ਆ ਕਿ ਉਹਦੇ ਵਰਗੀ ਆਪਾਂ ਗੇਮ ਖੇਡਣੀ ਆ ਜਾਂ ਉਹ ਤੋਂ ਬੈਟਰ ਖੇਡਣੀ ਆ, ਕਿਸ ਪਲੇਅਰ ਨੂੰ ਫੋਲੋ ਕਰਦੇ ਆ?
ਅਮਰੀਕਾ ਦਾ ਪਲੇਅਰ ਹੈ ਐਂਥਨੀ ਡੇਵਿਸ, ਡੈਲਸ ਮੈਵਰਿਕਸ ਖੇਡਦੇ ਉਹ, ਅਤੇ ਐਂਥਨੀ ਡੇਵਿਸ ਉਹਨਾਂ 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 ਦੀ ਗੇਮ ਜ਼ਿਆਦਾ ਫੋਲੋ ਕਰਦੇ, ਉਹਨਾਂ ਵਰਗਾ ਬਣਨਾ ਚਾਹੁੰਦਾ ਜੀ। ਹਾਂਜੀ।
ਲਾਸਟ ਵਿੱਚ ਪੰਜਾਬ ਦੇ ਯੂਥ ਨੂੰ, ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਕਿਉਂਕਿ ਬਹੁਤ ਸਾਰਾ ਏਜੰਸੀਆਂ ਹੁਣ ਟਾਰਗੇਟ ਕਰਦੀ ਹੈ। ਮੈਂ ਸ਼ੁਰੂ 'ਚ ਵੀ ਗੱਲ ਕੀਤੀ ਕਿ ਪੰਜਾਬ 'ਚ ਨਸ਼ਾ ਬਹੁਤ ਹੋ ਗਿਆ, ਪੰਜਾਬ ਦੇ ਨੌਜਵਾਨ ਕੰਮ ਨਹੀਂ ਕਰਦੇ, ਵਿਦੇਸ਼ਾਂ ਨੂੰ ਜਾਈ ਜਾ ਰਹੇ ਆ ਪੈਸੇ ਲਾ ਕੇ। ਕੀ ਕਹਿਣਾ ਚਾਹੁੰਦੇ ਹੋ ਨੌਜਵਾਨਾਂ ਨੂੰ ਖਾਸ ਕਰਕੇ?
ਨੌਜਵਾਨਾਂ ਨੂੰ ਇਹੋ ਕਹਿਣਾ ਚਾਹੁੰਦਾ ਕਿ ਆਪਣੇ ਆਪਣੀ ਗਰਾਊ ਗਰਾਊਂਡਾਂ ਨਾਲ ਜੁੜੋ, ਜ਼ਿਆਦਾ ਜ਼ਿਆਦਾ ਗਰਾਊਂਡ 'ਚ ਜਾਓ, ਕਿਉਂਕਿ ਸਪੋਰਟਸ 'ਚ ਮੈਂ ਵੀ ਸਪੋਰਟਸ ਕਰਕੇ ਹੀ ਸਾਰੀ ਦੁਨੀਆ ਘੁੰਮਿਆ ਔਰ ਸਾਰੇ ਜਿੰਨੇ ਜਿੰਨਿਆਂ ਨੇ ਮੈਨੂੰ ਵੀ ਮਿਲਿਆ ਉਸ ਬਾਸਕਟਬਾਲ ਕਰਕੇ ਮਿਲਿਆ ਜਾਂ ਗੇਮ ਕਰਕੇ ਮਿਲਿਆ ਕਿ ਆਪਣਾ ਗਰਾਊਂਡ 'ਚ ਜਾਓ ਔਰ ਬਹੁਤ ਵਧੀਆ ਲਾਈਫ ਹੈ ਜੀ। ਨਸ਼ਿਆਂ ਨੂੰ ਦੂਰ ਰਹੋ ਅਤੇ ਜ਼ਿਆਦਾ ਤੋਂ ਜ਼ਿਆਦਾ ਆਪਣਾ ਫਿੱਟ ਰਹੋ। ਜਦ ਬੰਦਾ ਗਰਾਊਂਡ 'ਚ ਜਾਂਦਾ ਫਿੱਟ ਰਹਿੰਦਾ ਔਰ ਹੋਰ ਵੀ ਵਧੀਆ ਲੱਗਦਾ ਜੀ, ਨਾਂ ਨਾਂ ਵੀ ਰੋਸ਼ਨ ਹੁੰਦਾ ਬੰਦੇ ਦਾ ਜੀ, ਸਾਰਾ ਕੁਛ ਹੁੰਦਾ ਜੀ।
ਤਾਂ ਪ੍ਰਿੰਸਪਾਲ ਸਿੰਘ, ਜਿਨ੍ਹਾਂ ਦੀ ਉਮਰ ਮਹਿਜ਼ ਚੌਵੀ ਸਾਲ ਹੈ, ਉਹਨਾਂ ਨਾਲ ਗੱਲਬਾਤ ਕੀਤੀ ਹੈ। ਨੌਜਵਾਨ ਪੀੜ੍ਹੀ ਨੂੰ ਵੀ ਉਹਨਾਂ ਆਪਣੇ ਵੱਲੋਂ ਸੰਦੇਸ਼ ਦਿੱਤਾ ਹੈ ਕਿ ਮਿਹਨਤ ਕਰੋ, ਆਪਣੀ ਸਿਹਤ ਦਾ ਧਿਆਨ ਰੱਖੋ, ਨਸ਼ਿਆਂ ਤੋਂ ਦੂਰ ਰਹੋ, ਤਾਂ ਕਿ ਜ਼ਿੰਦਗੀ ਵਿੱਚ ਤੁਸੀਂ ਤਰੱਕੀ ਕਰੋ, ਆਪਣਾ ਆਪਣੇ ਪਰਿਵਾਰ ਦਾ ਨਾਂ ਰੋਸ਼ਨ ਕਰੋ। ਉਹਨਾਂ ਦੇ ਫਾਦਰ ਸਾਹਿਬ ਸਾਡੇ ਨਾਲ ਮੌਜੂਦ ਹੈ, ਕਿਉਂਕਿ ਇੱਕ ਬਾਪ ਨੂੰ ਜ਼ਿਆਦਾ ਫਕਰ ਮਹਿਸੂਸ ਹੁੰਦਾ ਜਦੋਂ ਉਹਦੇ ਪੁੱਤਰ ਦਾ ਨਾਂ ਕਿਸੇ ਚੰਗੇ ਪਾਸੇ ਵੱਲ ਵੱਧਦਾ ਹੈ। ਤੇ ਮੈਂ ਗੱਲਬਾਤ ਜ਼ਰੂਰ ਕਰਾਂਗਾ। ਸਤਿ ਸ਼੍ਰੀ ਅਕਾਲ ਜੀ, ਸ਼ੁਭ ਨਾਮ ਕੀ ਜੀ?
ਗੁਰਮੇਜ ਸਿੰਘ ਜੀ।
ਗੁਰਮੇਜ ਸਿੰਘ ਜੀ, ਸਭ ਤੋਂ ਪਹਿਲਾਂ ਵਧਾਈ ਹੈ ਕਿਉਂਕਿ ਤੁਹਾਡਾ ਬੇਟਾ ਆਪਣੀ ਮਿਹਨਤ ਨਾਲ ਨਾਮ ਖੱਟ ਰਿਹਾ। ਤੁਹਾਨੂੰ ਕਿਸ ਤਰ੍ਹਾਂ ਲੱਗਦਾ ਜਦੋਂ ਬੇਟੇ ਦਾ ਨਾਂ ਇਲਾਕੇ 'ਚ ਤੁਸੀਂ ਸੁਣਦੇ ਹੋ, ਵੱਖ-ਵੱਖ ਸਟੇਜਾਂ 'ਤੇ ਸੁਣਦੇ ਹੋ, ਕਿਸੇ ਚੈਨਲ ਰਾਹੀਂ ਸੁਣਦੇ ਹੋ ਕਿ ਤੁਹਾਡਾ ਬੇਟਾ ਤਰੱਕੀ ਕਰ ਰਿਹਾ? ਸਭ ਤੋਂ ਪਹਿਲਾਂ ਉਹ ਫੀਲਿੰਗ ਦੱਸੋ ਥੋੜ੍ਹੀ।
ਇਹ ਬਹੁਤ ਵਧੀਆ ਲੱਗਦਾ, ਬਹੁਤ ਖੁਸ਼ੀ ਹੁੰਦੀ ਹੈ ਜੀ, ਸਾਡਾ ਬੇਟਾ ਇੱਥੋਂ ਤੱਕ ਗਿਆ ਜੀ। ਹਾਂਜੀ।
ਪ੍ਰਿੰਸ ਬਾਰੇ ਫਿਰ ਇਹ ਸੁਪਨਾ ਜਦੋਂ ਬਾਸਕਟਬਾਲ ਦਾ ਵੇਖਿਆ, ਕਿਉਂਕਿ ਮਾਂ-ਬਾਪ ਨਾਲ ਫਿਰ ਬੱਚਾ ਸਲਾਹ ਕਰਦਾ ਹੀ ਹੈ ਕਿ ਪਾਪਾ ਮੈਂ ਫੀਲਡ 'ਚ ਜਾਣਾ, ਫਿਰ ਐਜ਼ ਏ ਫਾਦਰ ਤੁਸੀਂ ਕਿਸ ਤਰ੍ਹਾਂ ਗਾਈਡ ਕੀਤਾ ਜਾਂ ਕਿਸ ਨੂੰ ਪੁੱਛਿਆ ਕਿ ਇਹ ਫੀਲਡ ਕਿਸ ਤਰ੍ਹਾਂ ਦੀ ਹੈ, ਇਹ ਮਤਲਬ ਗੇਮ ਕਿਸ ਤਰ੍ਹਾਂ ਦੀ ਹੈ?
ਹਾਂਜੀ, ਹਾਂਜੀ।
ਬਹੁਤ ਘੱਟ ਲੋਕ ਇਸ ਗੇਮ 'ਚ ਜਾਂਦੇ ਆ, ਫਿਰ ਕਿਸ ਤਰ੍ਹਾਂ ਦੇ ਵਿਚਾਰ ਹੋਈ ਘਰ 'ਚ?
ਇਹ ਗੇਮ ਕਾਫੀ ਮਹਿੰਗੀ ਹੈ ਜੀ। ਇਹ ਵਿਚਾਰਾ ਛੋਟਾ ਸੀ ਜਦੋਂ, ਇਹਦੀ ਹਾਈਟ ਕਾਫੀ ਸੀ ਪਹਿਲਾਂ ਵੀ, ਆਮ ਬੱਚਿਆਂ ਨਾਲੋਂ ਇਹ ਜ਼ਿਆਦਾ ਲੰਮਾ ਸੀ। ਇਹ ਮੈਨੂੰ ਕਹਿੰਦਾ ਰਿਹਾ, ਡੈਡੀ ਮੈਨੂੰ ਕਿਸੇ ਗੇਮ 'ਚ ਪਾ, ਅਤੇ ਇੱਥੇ ਕੋਈ ਸੋਰਸਿਜ ਨਹੀਂ ਹੈਗਾ ਕੋਈ ਵੀ ਆਪਣੇ ਇਲਾਕੇ 'ਚ। ਤਾਂ ਫਿਰ ਮੈਂ ਜਥੇਦਾਰ ਅਮਰੀਕ ਸਿੰਘ ਖਲੀਲਪੁਰੀਆ ਨੂੰ ਕਿਹਾ, ਉਹਨੇ ਸਾਨੂੰ ਲੋਧੀ ਨੰਗਲੀਏ ਕੋਲ ਭੇਜਿਆ, ਉਹਦੇ ਜਿੰਮੀ ਮੁੰਡੇ ਕੋਲ। ਉਹਨੇ ਫਿਰ ਉਹ ਕੋਚਾਂ ਨਾਲ ਗੱਲ ਕੀਤੀ ਉੱਥੇ ਲੁਧਿਆਣੇ ਜੀ, ਫਿਰ ਇਹਨੂੰ ਉੱਥੇ ਖੜ੍ਹਿਆ ਜੀ। ਉਦੋਂ ਬਾਸਕਟਬਾਲ ਬਾਰੇ ਮੈਂ ਸਾਨੂੰ ਵੀ ਨਹੀਂ ਕੁਛ ਕੁਛ ਨਹੀਂ ਪਤਾ ਸੀ।
ਪੁੱਤਰ ਬਾਰੇ ਹੁਣ ਅੱਗੇ ਕੀ ਸੁਪਨੇ ਹੈ? ਵਿਆਹ ਦੇ ਵਿਚਾਰ ਵੀ ਘਰ ਚੱਲਦੀ ਹੋਣੀ, ਚੌਵੀ ਸਾਲ ਦੀ ਏਜ ਹੋ ਗਈ ਹੈ, ਰਿਸ਼ਤੇ ਵੀ ਆਉਂਦੇ।
ਹਾਂਜੀ, ਵਿਆਹ ਵੀ ਕਰ ਹਾਂਜੀ, ਵਿਆਹ ਵੀ ਕਰਨਾ ਇਹਦਾ ਜੀ। ਹਾਂਜੀ।
ਕੀ ਸੁਪਨੇ ਨੇ ਇੱਕ ਪਿਤਾ ਦੇ ਹੋਰ ਵੀ?
ਨਹੀਂ, ਵਧੀਆ ਖੇਡੇ ਜੀ, ਏਸ਼ੀਆ ਗੇਮਾਂ, ਮੈਂ ਓਲੰਪਿਕ ਗੇਮਾਂ ਤੱਕ ਜਾਏ ਜੀ, ਵਧੀਆ ਮੈਡਲ ਜਿੱਤੇ ਜੀ। ਹਾਂਜੀ ਹੁਣ।
ਆਓ ਜੀ, ਪ੍ਰਿੰਸ ਜੀ ਦੇ ਮਦਰ ਨਾਲ ਕੋਸ਼ਿਸ਼ ਕਰਦੇ ਹਾਂ ਗੱਲ ਕਰੀਏ, ਕਿਉਂਕਿ ਇੱਕ ਮਾਂ ਬੱਚੇ ਦਾ ਖਾਸ ਕਰਕੇ ਧਿਆਨ ਰੱਖਦੀ ਹੈ। ਜੇ ਕਹੀਏ ਵੀ ਦੁੱਧ ਮੱਖਣਾ ਨਾਲ ਬੱਚੇ ਪਾਲੇ ਜਾਂਦੇ ਆ ਤੇ ਮਾਂ ਦਾ ਸਭ ਤੋਂ ਵੱਡਾ ਹੱਥ ਹੁੰਦਾ, ਕਿਉਂਕਿ ਮਾਂ ਹੀ ਖੁਰਾਕ ਦਾ ਅਰੇਂਜਮੈਂਟ ਕਰਦੀ ਹੈ। ਸਤਿ ਸ਼੍ਰੀ ਅਕਾਲ ਜੀ, ਨਾਮ ਕੀ ਜੀ?
ਦੀਪ ਕੌਰ।
ਤੁਹਾਨੂੰ ਮੈਂ ਇੱਕੋ ਹੀ ਸਵਾਲ ਪੁੱਛਣਾ ਕਿ ਪ੍ਰਿੰਸ ਭਾਜੀ ਜਦੋਂ ਫਿਰ ਘਰ ਆਉਂਦੇ ਆ, ਜਿੱਤ ਕੇ ਆਉਂਦੇ ਆ ਜਾਂ ਵੈਸੇ ਛੁੱਟੀ ਆਉਂਦੇ ਆ, ਫਿਰ ਡਿਮਾਂਡ ਕੀ ਕਰਦੇ ਆ ਖਾਣ ਪੀਣ ਦੀ? ਫਿਰ ਰਸੋਈ 'ਚ ਕੀ ਕੁਝ ਸਪੈਸ਼ਲ ਬਣਦਾ?
ਡਿਮਾਂਡ ਤੇ ਜੋ ਬਣੇ ਉਹੀ ਖਾ ਲੈਂਦਾ। ਹਾਂਜੀ।
ਫਿਰ ਐਜ਼ ਏ ਮਦਰ ਤੁਸੀਂ ਖੁਰਾਕ ਦਾ ਬਚਪਨ ਤੋਂ ਕਿਸ ਤਰ੍ਹਾਂ ਧਿਆਨ ਰੱਖਦੇ ਸੀ?
ਪਿੰਨੀਆਂ ਬਹੁਤ ਸ਼ੌਕੀਨ ਹੈ ਪਿੰਨੀਆਂ ਦਾ। ਹਾਂ, ਜਦੋਂ ਜਾਣਾ ਉਦੋਂ ਕਹਿਣਾ ਮੰਮੀ ਪਿੰਨੀਆਂ ਬਣਾ ਦੀ। ਹਾਂਜੀ।
ਫਿਰ ਮਾਂ ਨੂੰ ਕਿੱਦਾਂ ਦਾ ਲੱਗਦਾ ਜਦੋਂ ਪੁੱਤ ਦਾ ਨਾਂ ਚਾਰੇ ਪਾਸੇ ਇਲਾਕੇ 'ਚ ਸੁਣਦੇ ਹੋ ਕਿ ਵਧੀਆ ਢੰਗ ਨਾਲ ਪੁੱਤ ਅੱਗੇ ਜਾ ਰਿਹਾ ਅਤੇ ਨਾਂ ਚਾਰੇ ਪਾਸੇ ਵਧਾਈਆਂ ਵੀ ਮਿਲਦੀਆਂ, ਲੋਕੀ ਨਾਂ ਵੀ ਲੈਂਦੇ ਬੜੇ ਫਖਰ ਨਾਲ, ਫਿਰ ਮਾਂ ਨੂੰ ਕਿੱਦਾਂ ਮਹਿਸੂਸ ਹੁੰਦਾ?
ਬਹੁਤ ਖੁਸ਼ੀ ਹੁੰਦੀ ਸੁਣ ਕੇ। ਜਦੋਂ ਮੈਚ ਆਉਣਾ ਹੁੰਦਾ ਫਿਰ ਵੇਖੀਦਾ ਟਾਈਮ ਉਡੀਕੀਦਾ ਵੀ ਮੈਚ ਆਉਣਾ ਅਤੇ ਉਹ ਵੀ ਵੇਖਾਂਗੇ। ਵੇਖ ਕੇ ਫਿਰ ਬਹੁਤ ਖੁਸ਼ੀ ਹੁੰਦੀ ਹੈ ਵੀ ਜਦੋਂ ਜਿੱਤਦੇ ਆ ਮੈਚ।
ਪ੍ਰਿੰਸ ਭਾਜੀ ਪਰਿਵਾਰ 'ਚ ਸ਼ਰਾਰਤਾਂ ਵੀ ਕਰਦੇ ਫਿਰ? ਕਿਉਂਕਿ ਕਈ ਬੱਚੇ ਸ਼ਰਾਰਤੀ ਵੀ ਹੁੰਦੇ, ਸ਼ਰਾਰਤਾਂ ਵੀ ਕਰਦੇ ਆ।
ਛੋਟੇ ਹੁੰਦੇ ਕਰਦੇ ਸੀ, ਹੁਣ ਤਾਂ ਨਹੀਂ ਕਰਦਾ। ਹੁਣ ਤਾਂ ਵੱਡਾ ਹੋ ਗਿਆ।
ਚਲੋ ਜੀ, ਪ੍ਰਿੰਸਪਾਲ ਸਿੰਘ ਮਹਿਰ, ਚੌਵੀ ਸਾਲ ਦੀ ਉਮਰ। ਮੈਂ ਇੱਕ ਵਾਰੀ ਫਿਰ ਗੱਲ ਕਰਦਾ, ਪੰਜਾਬ ਦੇ ਉਹ ਨੌਜਵਾਨ ਤੁਹਾਡੇ ਰੂਬਰੂ ਪੇਸ਼ ਕਰ ਰਹੇ ਹਾਂ ਜਿਨ੍ਹਾਂ ਆਪੋ ਆਪਣੇ ਖੇਤਰ ਵਿੱਚ ਵੱਡਾ ਨਾਮਣਾ ਖੱਟਿਆ, ਵੱਡੇ ਸੁਪਨੇ ਹੈ, ਜਿੱਥੇ ਸੂਬੇ ਦਾ ਨਾਂ ਕਰ ਰਹੇ ਹੈ, ਦੇਸ਼ ਦਾ ਨਾਂ ਕਰ ਰਹੇ ਹੈ, ਆਪਣਾ ਤੇ ਆਪਣੇ ਪਰਿਵਾਰ ਦਾ ਨਾਂ ਕਰ ਰਹੇ ਹੈ। ਸਾਡੇ ਵੱਲੋਂ ਵੀ ਇਹੀ ਬੇਨਤੀ ਹੈ ਕਿ ਪੰਜਾਬ ਦਾ ਉਹ ਅਕਸ ਸਾਹਮਣੇ ਲਿਆਂਦਾ ਜਾਵੇ ਤਾਂ ਕਿ ਲੋਕ ਪੰਜਾਬੀਆਂ ਤੇ ਫਖਰ ਕਰਨ। ਵੇਖਦੇ ਰਹੋ ਚੈਨਲ ਦਾ R N news.